News, views, voices of the global Indian community. India Abroad.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰੇਵੋ ਸਿੰਘ ਨਾਲ ਆਏ ਹਾਂ ਇੱਥੇ ਸਮਰ ਰੀਡਿੰਗ ਦੇ ਸਟਾਲ ਤੇ। ਇੱਥੇ ਸੰਗਤ ਨੇ ਬੜਾ ਚੰਗਾ ਉਪਰਾਲਾ ਕੀਤਾ ਹੈ। ਪਿਛਲੇ ਮਹੀਨੇ ਕੁ ਦਾ ਇਹਨਾਂ ਨੇ ਬੱਚਿਆਂ ਵਾਸਤੇ ਹਰ ਹਫਤੇ ਆਉਂਦੇ ਨੇ ਤੇ ਵੱਖਰੀਆਂ ਵੱਖਰੀਆਂ ਕਿਤਾਬਾਂ ਲੈ ਕੇ ਆਉਂਦੇ ਨੇ। ਬੱਚੇ ਇਹਦੇ ਨਾਲ ਬੜੇ ਉਤਸ਼ਾਹਿਤ ਹੁੰਦੇ ਨੇ, ਐਕਸਾਈਟਿਡ ਹੁੰਦੇ ਨੇ। ਜਿਵੇਂ ਤੁਸੀਂ ਦੇਖ ਰਹੇ ਹੋ, ਇੱਥੇ ਸਰੇਵੋ ਸਿੰਘ ਰੋਜ਼ ਕਹਿੰਦਾ ਮੈਂ ਆਪਣੀ ਘਰ ਬੁੱਕ ਪੜ੍ਹਨੀ ਹੈ, ਤੇ ਹੁਣ ਹਫਤਾ ਹੋ ਗਿਆ ਤੇ ਹੁਣ ਨਵੀਂ ਬੁੱਕ ਲੈਣ ਆਇਆ ਹੈ। ਤੇ ਨਾਲ ਇਹਨਾਂ ਨੇ ਬੱਚਿਆਂ ਨੂੰ ਇਨਕਰੇਜ ਕਰਨ ਵਾਸਤੇ ਹੋਰ ਬੜੀਆਂ ਪ੍ਰਾਈਜ਼ਸ ਰੱਖੀਆਂ ਨੇ ਬੱਚਿਆਂ ਵਾਸਤੇ। ਬਹੁਤ ਹੀ ਚੰਗਾ ਉਪਰਾਲਾ ਹੈਗਾ ਹੈ। ਸਾਡੇ ਬੱਚਿਆਂ ਨੂੰ ਸਾਡੇ ਕਲਚਰ ਦੇ ਨਾਲ, ਸਾਡੇ ਲੈਂਗੁਏਜ ਦੇ ਨਾਲ, ਪੰਜਾਬੀ ਨਾਲ, ਭਾਸ਼ਾ ਨਾਲ ਜੋੜ ਕੇ ਰੱਖਦੇ ਨੇ ਤੇ ਨਾਲ ਹੋਰ ਸਿੱਖ ਹਿਸਟਰੀ ਬਾਰੇ ਵੀ ਬੱਚਿਆਂ ਨੂੰ ਪਤਾ ਚੱਲਦਾ ਹੈ। ਤੇ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਤੇ ਬੱਚਿਆਂ ਨੂੰ ਨਾਲ ਜੋੜਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਰ ਬੁੱਕ ਰੀਡਿੰਗ ਪ੍ਰੋਗਰਾਮ, ਗਰਮੀਆਂ ਦੀਆਂ ਛੁੱਟੀਆਂ 'ਚ ਬੱਚਿਆਂ ਨੂੰ ਕਿਤਾਬਾਂ ਦੇ ਕੇ ਕਿਤਾਬਾਂ ਪੜ੍ਹਨ, ਸਿੱਖ ਧਰਮ ਦੀਆਂ, ਵਿਰਸੇ ਦੀਆਂ, ਸੱਭਿਆਚਾਰ ਦੀਆਂ ਤੇ ਹੋਰ ਵੀ ਜਿਹੜੀਆਂ ਕਥਾਵਾਂ ਹਨ, ਸਟੋਰੀਜ਼ ਨੇ ਜਿਹੜੇ ਜਿੱਥੋਂ ਇਨਸਪਾਇਰ ਹੋਣ। ਇਸੇ ਸੰਬੰਧੀ ਗੁਰੂ ਨਾਨਕ ਸੋਸਾਇਟੀ ਆਫ ਗ੍ਰੇਟਰ ਸਿਨਸਿਨੈਟੀ ਓਹਾਇਓ ਵਿਖੇ ਪਹਿਲੀ ਵਾਰ ਇਹ ਸਮਰ ਬੁੱਕ ਰੀਡਿੰਗ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਕਾਫੀ ਬੱਚਿਆਂ ਨੇ ਇਸ ਵਿੱਚ ਭਾਗ ਲਿਆ। ਤਕਰੀਬਨ 35 ਤੋਂ 40 ਬੱਚੇ ਜਿਹੜੇ ਸਨ, ਅਸੀਂ ਕਹਾਂਗੇ 1 ਸਾਲ ਤੋਂ ਵੀ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਵੀ, 22 ਤੋਂ 23 ਸਾਲ ਦੇ ਬੱਚਿਆਂ ਨੇ ਕਿਤਾਬਾਂ ਪੜ੍ਹੀਆਂ। ਜਿਹੜੇ ਛੋਟੇ ਬੱਚੇ ਸੀ, ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੇ ਪੜ੍ਹ ਕੇ ਸੁਣਾਈਆਂ ਤਾਂ ਜੋ ਬੱਚੇ ਉਹ ਪੰਜਾਬੀ 'ਚ ਵੀ ਸੁਣਨ, ਇੰਗਲਿਸ਼ ਵਿੱਚ ਵੀ, ਉਹਨਾਂ ਨੂੰ ਕੋਈ ਵੀ ਆਪਸ਼ਨ ਸੀਗੀ ਤੇ ਨਾਲ ਹੀ ਉਹਨਾਂ ਨੂੰ ਇਨਸੈਂਟਿਵ ਦੇਣੇ, ਥੋੜ੍ਹੇ ਪ੍ਰਾਈਜ਼ਸ ਵਗੈਰਾ। ਇਹਦਾ ਮਕਸਦ ਇਹੀ ਸੀ ਕਿ ਗਰਮੀਆਂ ਦੇ ਛੁੱਟੀਆਂ ਵਿੱਚ ਕਾਫੀ ਬੱਚੇ ਜਿਹੜੇ ਨੇ ਉਹ ਲਾਇਬ੍ਰੇਰੀ ਜਾ ਕੇ ਬੁੱਕਸ ਲੈ ਕੇ ਆਉਂਦੇ ਨੇ, ਇੰਗਲਿਸ਼ ਦੀਆਂ ਬੁੱਕਸ ਪੜ੍ਹਦੇ ਨੇ, ਪਰ ਇਹ ਆਬਜੈਕਟਿਵ ਸੀਗਾ ਭਾਵੇਂ ਇੰਗਲਿਸ਼ ਪੜ੍ਹਨ, ਭਾਵੇਂ ਪੰਜਾਬੀ ਪੜ੍ਹਨ, ਪਰ ਉਹ ਸਿੱਖ ਧਰਮ ਬਾਰੇ, ਸਿੱਖ ਵਿਰਸੇ ਬਾਰੇ, ਸੱਭਿਆਚਾਰ ਬਾਰੇ ਉਹ ਕਿਤਾਬਾਂ ਪੜ੍ਹਨ ਤੇ ਪ੍ਰੋਗਰਾਮ ਬਹੁਤ ਕਾਮਯਾਬ ਰਿਹਾ। ਸਾਨੂੰ ਖੁਸ਼ੀ ਹੈ, ਬੱਚਿਆਂ ਨੂੰ ਅਸੀਂ ਐਂਡ 'ਚ ਫਿਰ ਕੁਝ ਗੇਮਸ ਵਗੈਰਾ ਵੀ ਉਹਨਾਂ ਨੂੰ ਇਸ ਤਰ੍ਹਾਂ ਇਨਸੈਂਟਿਵਸ ਵਗੈਰਾ, ਪ੍ਰਾਈਜ਼ਸ ਦਿੱਤੇ ਗਏ ਨੇ ਤਾਂ ਜੋ ਉਹ ਅਗਲੇ ਸਾਲ ਵੀ, ਕੋਸ਼ਿਸ਼ ਤੇ ਹੈ ਕਿ ਪੂਰਾ ਸਾਲ ਕਿਤਾਬਾਂ ਪੜ੍ਹਨ, ਪਰ ਸਕੂਲ ਸ਼ੁਰੂ ਹੋਣ ਤੋਂ ਬਾਅਦ ਫਿਰ ਉਹਨਾਂ ਦਾ ਗੁਰਮਤਿ ਸਕੂਲ ਵੀ ਹੁੰਦਾ ਹੈ, ਪਰ ਇਹਦੇ ਵਿੱਚ ਗਰਮੀਆਂ ਦੀ ਛੁੱਟੀਆਂ ਵਿੱਚ ਇਹ ਆਬਜੈਕਟਿਵ ਸੀਗਾ। ਉਮੀਦ ਕਰਦੇ ਹਾਂ ਕਿ ਇਸ ਪ੍ਰੋਗਰਾਮ ਨੂੰ ਅਸੀਂ ਕੰਟੀਨਿਊ ਰੱਖ ਸਕਾਂਗੇ ਅਗਲੇ ਸਾਲ ਵੀ। ਤੇ ਪ੍ਰਬੰਧਕਾਂ ਦਾ, ਗੁਰੂ ਨਾਨਕ ਸੋਸਾਇਟੀ ਆਫ ਗ੍ਰੇਟਰ ਸਿਨਸਿਨੈਟੀ ਗੁਰਦੁਆਰਾ ਸਾਹਿਬ ਦਾ, ਸਾਰੀ ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇਸੇ ਤਰ੍ਹਾਂ ਹੀ ਬੱਚੇ ਜੁੜੇ ਰਹਿਣ, ਇਸੇ ਉਮੀਦ ਨਾਲ ਇਹ ਪ੍ਰੋਗਰਾਮ ਫਿਰ ਅਸੀਂ ਅਗਲੇ ਸਾਲ ਫਿਰ ਤੋਂ ਸ਼ੁਰੂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।